ਬਟਾਲਾ ਅਧੀਨ ਪੈਂਦੇ ਪਿੰਡ ਮੌਜਪੁਰ ਵਿੱਚ ਇੱਕ ਵਿਆਹੁਤਾ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਦੀ ਖਬਰ ਜਦੋਂ ਕੁੜੀ ਦੇ ਘਰ ਵਾਲਿਆਂ ਨੂੰ ਮਿਲਦੀ ਆ ਤਾਂ ਕੁੜੀ ਦੀ ਮਾਂ ਨੇ ਤੇ ਕੁੜੀ ਦੇ ਭਰਾ ਨੇ ਦੱਸਿਆ ਕਿ ਜਦੋਂ ਅਸੀਂ ਕੁੜੀ ਦੀ ਖਬਰ ਲੈਣ ਉਸ ਦੇ ਘਰੇ ਗਏ, ਸਹੁਰੇ ਪਰਿਵਾਰ ਨੇ ਸਾਨੂੰ ਅੰਦਰ ਨਹੀਂ ਵੜਨ ਦਿੱਤਾ ਤੇ ਕਿਸੇ ਤਰ੍ਹਾਂ ਅਸੀਂ ਪਿੰਡ ਵਾਲਿਆਂ ਦੀ ਮਦਦ ਨਾਲ ਕੁੜੀ ਨੂੰ ਆਖਰੀ ਵਾਰ ਸ਼ਮਸ਼ਾਨ ਘਾਟ ਵਿੱਚ ਦੇਖਿਆ। ਤੇ ਉਹਨਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਉਸ ਦੇ ਸਹੁਰੇ ਪਰਿਵਾਰ ਉਸ ਨੂੰ ਸ਼ੁਰੂ ਤੋਂ ਹੀ ਤੰਗ ਕਰਦਾ ਸੀ ਤੇ ਉਸ ਦੇ ਪਤੀ ਵੱਲੋਂ ਕੁੱਟਮਾਰ ਵੀ ਕੀਤੀ ਜਾਂਦੀ ਸੀ। ਬਟਾਲਾ ਸਥਾਨਕ ਥਾਣੇ ਅਧੀਨ ਪੈਂਦੇ ਪਿੰਡ ਮੌਜਪੁਰ ਦੀ ਵਿਆਹੁਤਾ ਸੁਮਨਪ੍ਰੀਤ ਕੌਰ ਦੀ ਭੇਦ ਭਰੇ ਹਾਲਾਤ 'ਚ ਮੌਤ ਹੋਣ ਦਾ ਸਮਾਚਾਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਸੁਮਨਪ੍ਰੀਤ ਦੀ ਮਾਂ ਹਰਜੀਤ ਕੌਰ, ਭਰਾ ਗਗਨਦੀਪ ਸਿੰਘ ਵਾਸੀ ਪਿੰਡ ਮਿੱਠਾ ਨੇ ਦੱਸਿਆ ਕਿ ਉਹਨਾਂ ਦੀ ਧੀ ਸੁਮਨਪ੍ਰੀਤ ਕੌਰ ਦੀ ਅਚਾਨਕ ਮੌਤ ਦੀ ਖਬਰ ਮਿਲੀ ਤਾਂ ਉਹ ਉਸਦੇ ਸਹੁਰਾ ਪਿੰਡ ਮੌਜਪੁਰ ਪਹੁੰਚੇ। ਉਹਨਾਂ ਨੂੰ ਉਸਦੇ ਜਵਾਈ ਅਤੇ ਸਹੁਰਾ ਪਰਿਵਾਰ ਨੇ ਘਰ ਅੰਦਰ ਦਾਖਲ ਨਹੀਂ ਹੋਣ ਦਿੱਤਾ ਅਤੇ ਉਹਨਾਂ ਨਾਲ ਗਾਲੀ ਗਲੋਚ ਵੀ ਕੀਤੀ। ਉਹਨਾਂ ਨੇ ਪਿੰਡ ਵਾਸੀਆਂ ਦੀ ਮਦਦ ਨਾਲ ਸ਼ਮਸ਼ਾਨ ਘਾਟ ਵਿਖੇ ਪਹੁੰਚ ਕੇ ਸੁਮਨਪ੍ਰੀਤ ਕੌਰ ਨੂੰ ਆਖਰੀ ਵਾਰ ਦੇਖਿਆ। ਉਹਨਾਂ ਦੱਸਿਆ ਕਿ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਸੁਮਨਪ੍ਰੀਤ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਇਲਾਵਾ ਸੁਮਨਪ੍ਰੀਤ ਦੇ ਪਤੀ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਸੀ। ਮ੍ਰਿਤਕ ਸੁਮਨਪ੍ਰੀਤ ਦੇ ਪਰਿਵਾਰ ਨੇ ਕਿਹਾ ਕਿ ਸਹੁਰਾ ਪਰਿਵਾਰ ਤੇ ਸਖਤ ਕਾਨੂੰਨੀ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਵੇ। ਇਸ ਮੌਕੇ ਲੋਕਾਂ ਨੇ ਦੱਸਿਆ, ਸੁਮਨਪ੍ਰੀਤ ਦੀ ਮੌਤ ਬੁੱਧਵਾਰ ਦੀ ਰਾਤ 9 ਤੋਂ 10 ਵਜੇ ਦੇ ਕਰੀਬ ਹੋ ਗਈ ਸੀ, ਪਰ ਉਸ ਦੀ ਮ੍ਰਿਤਕ ਦੇਹ ਨੂੰ ਇੰਨੀ ਗਰਮੀ ਦੀ ਹਾਲਤ ਵਿੱਚ ਸਾਰੀ ਰਾਤ ਘਰ ਦੇ ਵਿਹੜੇ ਵਿੱਚ ਹੀ ਪਾਈ ਰੱਖਿਆ। ਐਸਐਚਓ ਦੀਪਿਕਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਮ੍ਰਿਤਕ ਦੇ ਪੇਕੇ ਪਰਿਵਾਰ ਵੱਲੋਂ ਦਿੱਤੇ ਗਏ ਬਿਆਨਾਂ ਅਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਹਰਜੀਤ ਕੌਰ।
ਇਹ ਜਿਹੜੇ ਬੇਟੀ ਦੀ ਡੈਥ ਹੋਈ ਹੈ, ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ?
ਸੁਮਨਪ੍ਰੀਤ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਬੇਟੀ।
ਕੀ ਗੱਲ ਹੋਈ ਹੈ?
ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ, ਮੈਨੂੰ ਪਤਾ ਨਹੀਂ। ਇਹਨਾਂ ਹੀ ਮਾਰੀ ਹੈ, ਕਹਿੰਦੇ ਮਾਰ ਦੇਣੀ, ਮਾਰ ਦਿੱਤੀ ਇਹਨੇ। ਵਿਆਹ ਨੂੰ ਇੱਥੇ ਆਈ ਨੂੰ 3 ਸਾਲ ਹੋ ਗਏ। ਬੱਲੀ ਰਾਮ ਮਾਨ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਉਹਦੀ?
ਸਾਨੂੰ ਸੋ ਰਾਤੀ 3 ਵਜੇ ਲੱਗਾ ਪਤਾ।
ਠੀਕ ਹੈ, ਤੇ ਜਾਂ ਕੀ ਗੱਲ ਹੈ?
ਹਜੇ ਕੋਈ ਨਹੀਂ ਪਤਾ ਚੱਲਿਆ ਸਾਨੂੰ। ਇਹੋ ਆਂਦੇ ਕਦੇ ਆਂਦੇ ਭੀੜ ਪਈ ਢਿੱਡ 'ਚ, ਕਦੇ ਆਂਦੇ ਕੁਛ ਹੋਇਆ, ਕਦੇ ਆਂਦੇ ਕੁਛ ਹੋਇਆ ਵੇ। ਇਹਨਾਂ ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਲੀਲ ਪਏ ਆ, ਰਗਾਂ ਮਲੀਆਂ ਇਹਨਾਂ ਨੇ। ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ। ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ ਸੀ, ਨਸ਼ੇ ਪੱਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ ਸੀ।
ਕਿਹੜੀ?
ਪਤਾ ਨਹੀਂ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ।
ਨਹੀਂ।
ਪਹਿਲਾਂ ਕੋਈ ਨਹੀਂ ਦੱਸਿਆ
ਕੋਈ ਮੰਗ ਤੇ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ?
ਹੁਣ ਆਣ ਕੇ ਤੰਗੀ ਦੇਣ ਡਿਆ ਪਈ ਗੁੱਡੀ ਉਹਨਾਂ ਦੀ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਅੱਛਾ ਜੀ।
ਹੁਣ ਤੰਗੀ ਦੇਣ ਡਿਆ ਪਏ, ਮਾਰਨ ਕੁੱਟਣ ਡਿਆ ਪਿਆ ਸੀ। ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ ਨਾ ਮੈਂ ਕੀਤਾ ਵੇ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ, ਅਸੀਂ ਬੇਦਖਲ ਕੀਤੀ, ਬੇਦਖਲ ਹੀ ਕੀਤੀ ਸਰ। ਇਹ ਥੋੜਾ ਕਿ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ।
ਤੁਸੀਂ ਹੁਣ ਕੋਈ ਲਿਖਾਏ ਆਪਣੇ ਬਿਆਨ?
ਜੀ। ਹਾਂਜੀ, ਲਿਖਾਏ ਆ।
ਕੀ ਮੰਗ ਕੀ?
ਇਨਸਾਫ ਚਾਹੀਦਾ।
ਠੀਕ ਹੈ।
4 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਹੀ ਚਿਰ ਹੋਇਆ ਵੀ ਇਹ ਰੌਲਾ ਰੱਪਾ ਇਹਨਾਂ ਦਾ ਪੈਣ ਲੱਗਾ ਸੀ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਵਾ। ਰੱਪਾ ਭਾਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਦਾ ਨਹੀਂ ਆ, ਉਹ ਹੁਣ ਇਹਨਾਂ ਨੂੰ ਹੀ ਪਤਾ ਵਾ। ਤੇ ਸਾਨੂੰ 3 ਵਜੇ ਇਹਨਾਂ ਨੇ ਫੋਨ ਕੀਤਾ ਵੀ ਮਤਲਬ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ। ਉਹ ਵੀ ਸਾਨੂੰ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੇ ਫੋਨ ਕੀਤਾ ਲਾਗੂ ਗੁਆਂਢੀਆਂ ਦੇ ਤੇ ਕਿ ਇੱਦਾਂ ਉਹਦੀ ਮੌਤ ਹੋ ਗਈ ਆ। ਤੇ ਅਸੀਂ ਸਵੇਰੇ ਉੱਠੇ ਆ, ਸਾਡੇ ਘਰ ਇਹ 2 ਦਿਨ ਪਹਿਲਾਂ ਹੱਲਾ ਕਰਕੇ ਗਿਆ ਸੀ, ਇਹ ਸਮਾਨ ਤੁਹਾਨੂੰ ਤੋੜ ਭੰਨ ਕਰਕੇ ਗਿਆ ਪੂਰੇ ਦੀ। ਇਹੋ ਹੀ ਮੁੰਡਾ ਬੱਲੀ ਮਾਨ ਹੀ ਤੇ ਕੁੜੀ ਦਾ ਘਰ ਵਾਲਾ ਜਿਹੜਾ ਸੀ। ਤੇ ਸੱਟ ਲਾਈ ਆ, ਵੇਖੋ ਸੱਟ ਵੀ ਲੱਗੀ ਹੋਈ ਆ, ਪੱਟੀ ਲੱਗੀ ਹੋਈ ਲੱਤ ਤੇ, ਚੌਥੇ ਥਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ।
ਸਮਾਨ ਵੀ ਤੋੜਿਆ।
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੀ ਮਾਸੀ ਹੈ ਛੋਟੀ।
ਸੱਟ ਕਿਸ ਗੱਲ ਤੋਂ ਲੱਗੀ ਹੈ?
ਇਹ ਸੱਟ ਇਹ ਗਲ ਪਏ ਜਾ ਕੇ, ਘਰ ਜਾ ਕੇ ਗਲ ਪਏ ਸੀ।
ਅੱਛਾ ਜੀ।
ਦਾਤਰ ਲੈ ਕੇ 12 13 ਮੁੰਡੇ ਲੈ ਕੇ ਗਲ ਪਿਆ ਸੀ।
ਕਿਉਂ, ਇਹ ਕੀ ਕਾਰਨ, ਕਿਹੜੀ ਗੱਲ
ਇਹ ਕੁੜੀ ਨੂੰ ਇਹਨੇ ਕੁੱਟਿਆ ਸੀ, ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਘੱਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ। ਅਸੀਂ ਕੁੜੀ ਨਹੀਂ ਘੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ। ਇਹਨੇ ਜਾ ਕੇ ਤੋੜ ਭੰਨ ਕੀਤੀ, ਸਮਾਨ ਤੋੜਿਆ, ਨਾਲੇ ਸੱਟ ਲਾਈ, ਸਾਰੇ ਜੀਆਂ ਦੇ ਹੱਥੀ ਪਏ ਜਾ ਕੇ। ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ, ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇੱਥੋਂ ਤੱਕ ਕਿਉਂ ਇਹ ਡਿਆ ਕਰਨ ਇਦਾਂ ਦੇ ਕੰਮ। ਤੇ ਹੁਣ ਇਹਨੇ ਆਹ ਕੰਮ ਕੀਤਾ ਵਾ ਤੇ ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ, ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੇਟ ਲੱਗੀ ਹੋਈ ਆ, ਫਿਰ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏਗੀ। ਆਪਾਂ ਕੋਈ ਇਹਨਾਂ ਨੂੰ ਤੇ ਸਾਰਾ ਕੁਝ ਦੱਸਿਆ, ਪੁਲਿਸ ਕਾਰਵਾਈ ਕਰ ਰਹੀ ਆ ਆਪਣੀ।
ਕਰੋਗੇ ਪੁਲਿਸ?
ਮੰਗ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਵੀ ਆਪਾਂ ਪੋਸਟਮਾਰਟਮ ਕਰਾਉਣਾ ਵਾ, ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ, ਕੋਈ ਗੱਲ ਨਹੀਂ। ਤੇ ਉੱਥੇ ਜਾ ਕੇ ਪੋਸਟਮਾਰਟਮ 'ਚ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਹਾਲਾਂਕਿ ਉਸ ਦੀ ਮੌਤ ਕਿਸ ਤਰੀਕੇ ਨਾਲ ਹੋਈ, ਕਿਵੇਂ ਹੋਈ, ਇਹ ਹਲੇ ਭੇਤ ਬਣਿਆ ਹੋਇਆ, ਪਰ ਕੁੜੀ ਦੇ ਘਰ ਵਾਲਿਆਂ ਤੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਕੁੜੀ ਦੀ ਮੌਤ ਨਹੀਂ ਹੋਈ, ਉਸ ਨੂੰ ਸਹੁਰੇ ਪਰਿਵਾਰ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਸੋ ਇਹ ਬੜੀ ਹੀ ਮੰਦਭਾਗੀ ਖਬਰ ਹੈ। ਇਸ ਤਰ੍ਹਾਂ ਦੇ ਹੋਰ ਮਾਮਲੇ ਵੀ ਸਮੇਂ ਤੋਂ ਸਮੇਂ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਪ੍ਰਸ਼ਾਸਨ ਨੂੰ ਲੋੜ ਹੈ ਕੋਈ ਸਖਤ ਕਾਰਵਾਈ ਕਰਨ ਦੀ। ਸੁਮਨਪ੍ਰੀਤ ਕੌਰ ਕੁੜੀ ਦਾ ਨਾਮ ਦੱਸਿਆ ਜਾ ਰਿਹਾ ਤੇ ਉਸ ਦੀ ਮਾਂ ਤੇ ਉਸ ਦੇ ਭਰਾ ਨੇ ਉਸ ਦੇ ਸਹੁਰੇ ਪਰਿਵਾਰ ਤੇ ਦੋਸ਼ ਲਾਏ ਨੇ ਕਿ ਹੋ ਸਕਦਾ ਹੈ ਉਹਨਾਂ ਨੂੰ ਸ਼ੱਕ ਹੈ ਕਿ ਉਸ ਦੇ ਪਤੀ ਨੇ ਤੇ ਉਸ ਦੇ ਸਹੁਰਾ ਪਰਿਵਾਰ ਨੇ ਰਲ ਕੇ ਸਾਡੀ ਕੁੜੀ ਦਾ ਕਤਲ ਕੀਤਾ, ਜਿਸ ਤੋਂ ਬਾਅਦ ਸਾਨੂੰ ਉਸ ਦੀ ਖਬਰ ਲੈਣ ਲਈ ਘਰ ਦੇ ਅੰਦਰ ਵੀ ਵੜਨ ਨਹੀਂ ਦਿੱਤਾ ਗਿਆ ਤੇ ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਪਿੰਡ ਵਾਲਿਆਂ ਦੀ ਮਦਦ ਨਾਲ ਕਿਸੇ ਤਰ੍ਹਾਂ ਉਹ ਸ਼ਮਸ਼ਾਨ ਘਾਟ ਪਹੁੰਚਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਕੁੜੀ ਦੇ ਅੰਤਮ ਦਰਸ਼ਨ ਹੁੰਦੇ ਨੇ ਤੇ ਉਸ ਤੋਂ ਬਾਅਦ ਦਾਹ ਸੰਸਕਾਰ ਕੀਤਾ ਜਾਂਦਾ ਹੈ। ਕੁੜੀ ਦੇ ਘਰ ਵਾਲਿਆਂ ਵਿੱਚ ਰੋਸ ਹੈ ਤੇ ਰੋ ਰੋ ਬੁਰਾ ਹਾਲ ਹੈ ਤੇ ਉਹ ਪ੍ਰਸ਼ਾਸਨ ਅੱਗੇ ਹੀ ਗੁਹਾਰ ਲਾ ਰਹੇ ਨੇ ਕਿ ਉਹਨਾਂ ਨੂੰ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਇਨਸਾਫ ਜਲਦ ਤੋਂ ਜਲਦ ਮਿਲਣਾ ਚਾਹੀਦਾ।
ਮਾਰ ਦਿੱਤੀ ਇਹਨੇ।
ਵਿਆਹ ਨੂੰ ਇੱਥੇ ਆਈ ਨੂੰ 3 ਸਾਲ ਹੋ ਗਏ।
ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ।
ਬੱਲੀ ਰਾਮ ਮਾਨ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਹੈ?
ਸਾਨੂੰ ਸੋ ਰਾਤ 3 ਵਜੇ ਤੱਕ।
ਜੋ ਵੀ ਹਾਲਾਤ ਸਾਹਮਣੇ ਆਏ, ਉਸ ਮੁਤਾਬਿਕ
ਜਾਂ ਕੀ ਗੱਲ ਹੈ?
ਹਜੇ ਕੋਈ ਨਹੀਂ ਪਤਾ ਚੱਲਿਆ। ਇਹੋ ਆਂਹਦੇ ਕਦੇ ਉਹਦੇ ਭੀੜ ਪਈ ਢਿੱਡ 'ਚ, ਕਦੇ ਆਂਹਦੇ ਕੁਛ ਹੋਇਆ, ਕਦੇ ਆਂਹਦੇ ਕੁਛ ਹੋਇਆ ਵੇ। ਇਹਨਾਂ ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਲੀਲ ਪਏ ਆ, ਰਗਾਂ ਮਲੀਆਂ ਇਹਨਾਂ ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ।
ਅਸੀਂ ਫੋਰੈਂਸਿਕ ਟੀਮ ਨੂੰ
ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ, ਨਸ਼ੇ ਪੱਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ।
ਕਿਹੜੀ
ਪਤਾ ਨਹੀਂ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ। ਪਹਿਲਾਂ ਕੋਈ ਨਹੀਂ ਦੱਸਿਆ
ਇਹਨਾਂ ਨੇ ਮੈਨੂੰ ਪਤਾ ਨਹੀਂ ਮਾਰ ਦੇਣੀ, ਮਾਰ ਦਿੱਤੀ।
ਕੋਈ ਮੰਗ ਤੇ ਨਹੀਂ ਕਰਦੇ ਕੋਈ ਚੀਜ਼ ਦੀ?
ਹੁਣ ਆਣ ਕੇ ਤੰਗੀ ਦੇਣ ਡਿਆ ਪਿਆ ਗੁੱਡੀ ਨੂੰ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਮਾਨ।
ਹੁਣ ਤੰਗੀ ਦੇਣ ਡਿਆ ਪਿਆ, ਮਾਰਨ ਕੁੱਟਣ ਡਿਆ ਪਿਆ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਜਿਹੜੀ ਮੌਤ
ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ, ਨਾ ਮੈਂ ਕੀਤਾ ਵੇ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ।
ਹਜੇ ਕੋਈ ਨਹੀਂ ਪਤਾ
ਅਸੀਂ ਬੇਦਖਲ ਕੀਤੀ, ਬੇਦਖਲ ਕੀਤੀ ਸਰ। ਇਹ ਥੋੜਾ ਕਿ ਇਹਨਾਂ ਨੂੰ ਮਾਰੀ ਦੋ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨੀ ਮਿਟਾ
ਰਗਾਂ ਕੁੱਟੀਆਂ, ਰਗਾਂ ਕੁੱਟੀਆਂ, ਰਗਾਂ ਤੇ ਲੀਲ ਪਏ ਆ, ਰਗਾਂ
ਤੁਸੀਂ ਹੁਣ ਕੋਈ ਲਿਖਾਏ ਆਪਣੇ?
ਹਾਂਜੀ, ਲਿਖਾਏ। ਲੜਦੇ ਰਹਿੰਦੇ, ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ। ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੁੜ ਕੇ। ਮਾਰਦਾ ਬੜਾ, ਨਸ਼ੇ ਪੱਤੇ ਕਰਦਾ, ਬਹੁਤ ਜ਼ਿਆਦਾ ਕਰਦਾ, ਚਿੱਟੇ ਖਾਂਦਾ, ਸਭ ਕੁਝ ਖਾਈ ਜਾਂਦਾ।
ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ, ਡੈੱਡ ਬੋਡੀ ਇੱਥੇ ਆ ਤੇ
ਪਤਾ ਨਹੀਂ ਕੀ ਗਲਤੀ ਕੋਈ ਹੋਈ, ਕੀ ਨਹੀਂ ਹੋਈ ਬੇਟੀ ਕੋ, ਪਤਾ ਨਹੀਂ ਕੀ ਹੋਇਆ, ਕੀ ਚੱਕਰ ਕੀ ਬਣਿਆ ਇਹਨਾਂ ਦਾ। ਸਾਨੂੰ ਦੱਸਿਆ ਨਹੀਂ ਉਹਨੇ, ਕਦੇ ਨਹੀਂ ਦੱਸਿਆ ਹੈਗਾ।
ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਹਾਲਾਤ ਸਾਹਮਣੇ ਆਉਣਗੇ ਦੱਸ
ਪਹਿਲਾਂ ਕੋਈ ਨਹੀਂ ਦੱਸਿਆ।
ਫਿਲਹਾਲ
ਕੋਈ ਮੰਗ ਤੇ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ?
ਅਸੀਂ ਫੋਰੈਂਸਿਕ
ਹੁਣ ਆਣ ਕੇ ਤੰਗੀ ਦੇਣ ਡਿਆ ਪਈ ਗੁੱਡੀ ਨੂੰ, ਤੂੰ ਦਾਜ ਲਿਆ, ਆਪਣਾ ਹਿੱਸਾ ਲਿਆ ਆਪਣੀ ਪੈਲੀ ਦਾ ਨਾਲ।
ਉਸ ਤੋਂ ਮੁਤਾਬਿਕ ਅਸੀਂ
ਹੁਣ ਤੰਗੀ ਦੇਣ ਡਿਆ ਪਿਆ, ਮਾਰਨ ਕੁੱਟਣ ਡਿਆ ਪਿਆ। ਫਿਰ ਮੇਰੇ ਕੋਲ ਗਈ, ਮਹੀਨਾ ਹੋ ਗਿਆ, ਨਾ ਮੇਰਾ ਫੋਨ ਆਇਆ, ਨਾ ਮੈਂ ਕੀਤਾ। ਫਿਰ ਅਸੀਂ ਬੇਦਖਲ ਜ਼ਰੂਰ ਕੀਤੀ ਹੈ।
ਤੇ ਬਾਕੀ ਰੌਲਾ ਰੱਪਾ ਇਹਨਾਂ ਦਾ
ਅਸੀਂ ਬੇਦਖਲ ਕੀਤੀ, ਬੇਦਖਲ ਕੀਤੀ ਸਰ। ਇਹ ਥੋੜਾ ਕਿ ਇਹਨਾਂ ਨੂੰ ਮਾਰੀ ਦੋ ਤੁਸੀਂ ਕੁੜੀ ਸਾਡੀ, ਸਾਡਾ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ।
ਕਿਹੜੀ ਗੱਲ ਦਾ, ਕਿਹੜੀ ਦਾ ਨਹੀਂ ਉਹ ਹੁਣ ਇਹਨਾਂ ਨੂੰ ਹੀ ਪਤਾ ਵਾ। ਤੇ ਸਾਨੂੰ
ਲਿਖਾਏ ਆਪਣੇ?
ਹਾਂਜੀ, ਲਿਖਾਏ।
3 ਵਜੇ ਇਹਨਾਂ ਨੇ ਫੋਨ ਕੀਤਾ ਵੀ ਮਤਲਬ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ। ਉਹ ਵੀ ਸਾਨੂੰ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੇ ਫੋਨ ਕੀਤਾ ਲਾਗੋਂ ਗੁਆਂਢੀਆਂ ਦੇ, ਤੇ ਕਿ ਇੱਦਾਂ ਉਹਦੀ ਮੌਤ ਹੋ ਗਈ ਆ। ਤੇ ਅਸੀਂ ਸਵੇਰੇ ਉੱਠੇ ਆ, ਸਾਡੇ ਘਰ ਇਹ 2 ਦਿਨ ਪਹਿਲਾਂ ਹੱਲਾ ਕਰਕੇ ਗਿਆ ਸੀ, ਇਹ ਸਮਾਨ ਤੁਹਾਨੂੰ ਤੋੜ ਭੰਨ ਕਰਕੇ ਗਿਆ ਪੂਰੇ ਦੀ। ਇਹੋ ਹੀ ਮੁੰਡਾ ਬੱਲੀ ਮਾਨ ਹੀ, ਕੁੜੀ ਦਾ ਘਰ ਵਾਲਾ ਜਿਹੜਾ ਸੀ। ਤੇ ਸੱਟ ਲਾਈ ਆ, ਵੇਖੋ ਸੱਟ ਵੀ ਲੱਗੀ ਹੋਈ ਹੈ।